ਇਹ ਬਰਾਂਡਾ ਹੀ ਸਾਰੀ ਕੋਠੀ ਦੀ ਐ ਮੰਨ ਲਓ ਵੀ ਟੌਰ ਇਕੱਲਾ ਹੀ ਬਣਾਈ ਜਾਂਦਾ, ਕਿਉਂਕਿ ਡਿਜ਼ਾਈਨ ਇਹਦੇ ਵਿੱਚ ਬਹੁਤ ਨੇ। ਕਿਵੇਂ ਲੱਗਦਾ ਕੰਮ ਧੰਦਾ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਣੀ ਵੀਡੀਓ ਤੇ ਜੁੜੇ ਹੋਏ ਵੀਰ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਣਾ ਅੱਧੇ ਕੁ ਦਿਨ ਦਾ ਕੰਮ ਰਹਿੰਦਾ ਹੈਗਾ, ਇਹ ਕਰਦੇ ਆਂਗੇ। ਦੋ ਆਪਣੇ ਉਹ ਇੱਕ ਅੱਧਾ ਪਿੱਲਰ ਹੈ ਤੇ ਇੱਕ ਆਪਣਾ ਉਹ ਜਿਹੜਾ ਪਿਛਲਾ ਰਹਿੰਦਾ ਉਹ ਪੂਰਾ ਪਿੱਲਰ ਰਹਿੰਦਾ, ਬਾਕੀ ਉਹ ਮੋਲਡਿੰਗ ਹੈਗੀ, ਉਹ ਕਰਦੇ ਆਂ, ਦਿਖਾਉਣਾ ਤੁਹਾਨੂੰ ਕੰਮ ਹੁੰਦਾ। ਹਾਂਜੀ, ਆਪਾਂ ਆਹ ਮੋਲਡਿੰਗ ਕਰਤੀ, ਆਹ ਮੋਲਡਿੰਗ ਕਰਦੇ ਆਂ, ਇਹ ਤੇ ਟਾਈਮ ਕਾਫੀ ਲੱਗ ਜਾਂਦਾ, ਤੁਹਾਨੂੰ ਪਹਿਲਾਂ ਹੀ ਦੱਸਿਆ। ਤੇ ਆਪਣਾ ਆਹ ਪਿੱਲਰ ਰਹਿ ਗਏ ਤੇ ਉਸ ਤੋਂ ਬਾਅਦ ਆਹ ਆਪਣੀਆਂ ਦੋਨੇ ਗਲਾਈਆਂ ਰਹਿ ਗਈਆਂ, ਇਹ ਕਰਦੇ ਆਂ ਅੱਜ। ਤੇ ਇੱਥੋਂ ਲਗਭਗ ਆਪਣਾ ਬਾਬੇ ਦੀ ਕਿਰਪਾ ਨਾਲ ਉੱਪਰੋਂ ਉੱਪਰੋਂ ਕਲੀਅਰ ਹੋ ਜਾਊਗਾ। ਉਧਰਲੇ ਪਾਸੇ ਪੌੜੀਆਂ ਕਰੀ ਜਾਂਦਾ ਹੈਗਾ ਤੇ ਉਹ ਪੌੜੀਆਂ ਵੀ ਚੌਂਕੀ ਤੋਂ ਥੱਲੇ ਥੱਲੇ ਆ ਗਈਆਂ ਤੇ ਥੋੜ੍ਹਾ ਰਹਿੰਦਾ ਕੰਮ। ਤੇ ਬਾਕੀ ਆਪਾਂ ਨੀਚੇ ਫਿਰ ਦਿਖਾਉਣੇ ਤੁਹਾਨੂੰ ਕੀ ਕਰਦੇ ਆਂਗੇ। ਕੇਰਾਂ ਇਹ ਕੰਮ ਆਪਾਂ ਇੱਥੋਂ ਕਲੀਅਰ ਕਰ ਦਈਏ। ਹਾਂਜੀ, ਪੌੜੀਆਂ ਦੀ ਸਫਾਈ ਚੈੱਕ ਕਰੋ। ਤੇ ਉਧਰਲੇ ਪਾਸਿਓਂ ਆ ਮੱਥਾ ਹੁਣ ਕਰਦੇ ਆ ਰਹੇ ਆ, ਇਹ ਮੱਥਾ ਕਲੀਅਰ ਹੋ ਗਿਆ। ਨੀਚੇ ਆਪਾਂ ਇਹਦੇ ਫਾਈਬਰ ਪਾ ਕੇ ਸਲੈਬ ਪਾਈ ਹੋਈ ਸੀ। ਆਪਾਂ ਵੈਸੇ ਸਲੈਬ ਅਲੱਗ ਤੇ ਆਹ ਅੱਡੇ ਅਲੱਗ ਨਹੀਂ ਬਣਾਉਂਦੇ, ਸਾਰਾ ਬਜਰੀ ਦਾ ਬਣਾਉਣੇ ਆ। ਰੋਕ ਲਾਈ ਚੱਲਦੇ ਆ, ਨਾਲ ਦੀ ਨਾਲ ਸਾਰਾ ਕੁਝ ਭਰੀ ਚੱਲਦੇ ਆ ਵਾਈਬ੍ਰੇਟਰ ਮਾਰ ਮਾਰ। ਇਸ ਲੋਟ ਹੈ ਉਹ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਹੈ ਇੱਕ ਭਰਨ ਦੀ। ਤੇ ਕਿਵੇਂ ਲੱਗਦਾ ਜਰੂਰ ਦੱਸਿਓ। ਸਫਾਈ ਕੋਰਾਂ ਕਾਰਾਂ ਪਈਆਂ ਜਮਾਂ ਬਿਲਕੁਲ ਐਨ ਜਮਾਂ ਸਿੱਧੀਆਂ ਕੱਲੇ ਕੱਲੇ ਅੱਡੇ ਦੀਆਂ। ਬਾਕੀ ਅੱਜ ਠੰਡ ਥੋੜੀ ਜਿਹੀ ਜ਼ਰੂਰ, ਇਧਰੋਂ ਹਵਾ ਨਜਾਇਜ਼ ਹੈਗੀ, ਤਾਂ ਕਰਕੇ ਨਾਲ ਬੱਠਲ 'ਚ ਥੋੜੀ ਜਿਹੀ ਅੱਗ ਪਾ ਰਹੇ ਆਂਗੇ, ਅੱਗ ਸੇਕ ਸੇਕਣੀ ਪੈਂਦੀ ਹੈਗੀ। ਉਧਰ ਸਾਡਾ ਬੰਦਾ ਲੱਗਿਆ ਹੋਇਆ ਚਲਾਉਣ, ਉਹ ਬੱਠਲ 'ਚ ਧੂੰਈ ਸੁ ਜਦੋਂ ਰੋਟੀ ਖਾਣ ਗਏ ਉਦੋਂ ਬੰਦ ਹੋ ਗਈ ਸੀ। ਤੇ ਇਹ ਸੇਕਣ ਵਾਸਤੇ ਹੱਥ ਜ਼ਿਆਦਾ ਠਰ ਜਾਂਦੇ ਆ, ਠੰਡ ਨਜਾਇਜ਼ ਅੱਜ, ਤਾਂ ਕਰਕੇ ਆਪਾਂ ਇੱਧਰ ਪਿੱਲਰ ਕਰ ਰਹੇ ਹਾਂ। ਤੇ ਆਪਣਾ ਬਸ ਪਿੱਲਰ ਲਗਭਗ ਉਹ 'ਤੇ ਲਾਈਨਾਂ ਮਾਰਨ ਵਾਲੇ ਰਹਿ ਗਈਆਂ, ਪਰਲਾ ਪਾਸਾ ਆਪਾਂ ਸਾਫ਼ ਕਰਕੇ, ਤੇ ਇੱਕ ਆਪਣੀਆਂ ਦੋ ਗਲਾਈਆਂ ਦੀਆਂ ਡਾਟਾਂ ਰਹਿ ਗਈਆਂ, ਇੱਥੋਂ ਹੋ ਜੂ ਕਲੀਅਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਬਣੇ ਰਹੋ ਵੀਡੀਓ ਨਾਲ।
Low power mode.
ਹਾਂਜੀ, ਆਪਣਾ ਅੱਜ ਥੋੜ੍ਹਾ ਜਿਹਾ ਠੰਡ ਕਰਕੇ ਕੰਮ ਤਾਂ ਹਿਸਾਬ ਨਾਲ ਹੀ ਹੋਇਆ, ਪਰ ਜਿੰਨਾ ਹੋਇਆ ਸਾਰਾ ਸ਼ੌਂਕੀਆ ਹੋ ਗਿਆ। ਪੌੜੀਆਂ ਮੁਕੰਮਲ ਹੋ ਗਈਆਂ ਸਾਰੀਆਂ ਤੇ ਉਧਰਲੇ ਪਾਸੇ ਤੁਹਾਨੂੰ ਬਰਾਂਡਾ ਦਿਖਾਉਣੇ ਆ। ਬਰਾਂਡੇ ਦੀਆਂ ਵੀ ਗਲਾਈਆਂ ਗਲੂਈਆਂ ਕਰੋ ਚੈੱਕ, ਸਾਰਾ ਪੱਤੇ ਪੁੱਤੇ ਐਨ ਜਮਾਂ ਨੀਚੇ ਤੋਂ ਸਾਰੀਆਂ ਕਰਤੀਆਂ ਸੀ ਕਲੀਅਰ। ਬਾਕੀ ਇੱਧਰਲੇ ਪਾਸਿਓਂ ਦਿੱਖ ਦੇਊਗੀ ਨਜ਼ਰ ਤੋਂ ਕਾਲ ਬਲੀ ਵੀ ਲਾਤਾ ਸੀ। ਇਹ ਬਰਾਂਡਾ ਹੀ ਸਾਰੀ ਕੋਠੀ ਦੀ ਐ ਮੰਨ ਲਓ ਵੀ ਟੌਰ ਇਕੱਲਾ ਹੀ ਬਣਾਈ ਜਾਂਦਾ, ਕਿਉਂਕਿ ਡਿਜ਼ਾਈਨ ਇਹਦੇ ਵਿੱਚ ਬਹੁਤ ਨੇ। ਕਿਵੇਂ ਲੱਗਦਾ ਕੰਮ ਧੰਦਾ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਵੇਰੇ ਆਪਾਂ ਨੀਚੇ ਵਾਲਾ ਪੋਰਚ ਕਰਾਂਗੇ, ਆਹ ਜਾਲੀਆਂ ਵਗੈਰਾ ਹਲੇ ਕਿਰਾਂ ਛੱਡਾਂਗੇ, ਕਿਉਂਕਿ ਫੌਜੀ ਸਾਹਿਬ ਜਦੋਂ ਛੁੱਟੀ ਤੇ ਆਏ ਉਦੋਂ ਆਪਾਂ ਪਸੰਦ ਕਰਵਾ ਕੇ ਲੈ ਕੇ ਆਵਾਂਗੇ, ਉਹਨੇ ਆਪਾਂ ਉਧਰਲਾ ਪਲਸਤਰ ਕਰ ਲਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।